ਵਾਰ ਚੱਲਦੀ ਆ ਕੱਲ ਕन्हैया ਮਿੱਤਰ ਜੀ ਆਨੇ ਆਇਨੇ ਤੇ ਰਾਜਾਪੁਰੇਂ ਕੀ ਬੁੱਤੂ ਜੀ ਵੀ ਸੇਤਾ ਜੀ ਨੇ ਕਹੇ ਜੋ ਰਾਮ ਕੋ ਲਾਏ ਹੈ ਅਮ ਉਨਕੋ ਲਾਏਗੇ ਕੀ ਕਹਿਣਾ ਚਾਹੂੰਗਾ ਤੇਨੇ ਦੇਖੋ ਜੋ ਮਰਜ਼ੀ ਕਹੀ ਜਾਣ ਭਗਵਾਨ ਰਾਮ ਨੋ ਲਿਆਈਏ ਭਗਵਾਨ ਰਾਮ ਤਾਂ ਸਭ ਦੇ ਦਿਲਾਂ ਦੇ ਵਿੱਚ ਜਦੋਂ ਕੋਈ ਬੱਚਾ ਸਾਡੇ ਧਰਤੀ ਤੇ ਪੈਦਾ ਹੁੰਦਾ ਸਭ ਤੋਂ ਪਹਿਲੀ ਚੀਜ਼ ਜਿਹੜੀ ਮਾਂ ਸਿਖਾਉਂਦੀ ਹੈ ਨਾ ਉਹ ਭਗਵਾਨ ਰਾਮ ਦਾ ਨਾਮ ਸਿਖਾਉਂਦੀ ਹੈ ਭਗਵਾਨ ਰਾਮ ਗਏ ਕਿੱਥੇ ਸੀ ਭਗਵਾਨ ਰਾਮ ਤਾਂ ਹਮੇਸ਼ਾ ਹੀ ਸਾਡੇ ਦਿਲਾਂ ਦੇ ਵਿੱਚ ਸੀ ਕਿਸੇ ਦੇ ਕਹਿਣ ਦੇ ਨਾਲ ਕਿਸੇ ਤੇ ਕੋਈ ਅਸਰ ਨਹੀਂ ਹੁੰਦਾ ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਇੱਕ ਬਿਰੋਧੀ ਜਿਹੜੀ ਤੁਹਾਡੇ ਉੱਤੇ ਚਰਚਾ ਹੋਈ ਸੀ ਕਿ ਤੁਸੀਂ ਜਿਹੜਾ ਪੰਜਾ ਹੈ ਉਹਦੀ ਤੁਲਨਾ ਗੁਰਨਾਕ ਜੀ ਨਾਲ ਕਰਕੇ ਦੀ ਬਾਤ ਤੁਸੀਂ ਮਾਫੀ ਮੰਗੋ ਜੀ ਉਹਦੀ ਮੈਂ ਉਹਦੀ ਮੈਂ ਪੁਸ਼ਟੀ ਕਰ ਚੁੱਕੀ ਅਜੇ ਕੀ ਕਹਿਣਾ ਚਾਹੋਗੇ ਇੱਕ ਬਿਰੋਧੀ ਹੋਰੇ ਕਹਿ ਰਹੇ ਨੇ ਕਿ ਬਾਦੋ ਕੈਂਡੀਡੇਟ ਕਿੱਥੇ ਉਤਾਰਿਆ ਗਿਆ ਕਾਂਗਰਸ ਵਿੱਚ ਕਾਂਗਰਸ ਪਾਰਟੀ ਦਾ ਪ੍ਰਧਾਨ ਬਾਹਰਲਾ ਕਿਵੇਂ ਹੋ ਸਕਦਾ ਹੈ ਰਾਜਾ ਜੀ ਕਿਤੇ ਇੰਗਲੈਂਡ ਤੋਂ ਆਏ ਹੈ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਆ ਪੰਜਾਬ ਕਾਂਗਰਸ ਦੇ ਪ੍ਰਧਾਨ ਆ ਮੈਨੂੰ ਦੱਸੋ ਕੀ ਬਾਹਰਲੇ ਕਿਵੇਂ ਆ ਮੈਨੂੰ ਲੱਗਦਾ ਜਦੋਂ ਬਾਈ ਨੇ ਸਾਡੇ ਨੇ ਪਾਰਟੀ ਛੱਡਤੀ ਨਾ ਉਸ ਤੋਂ ਬਾਅਦ ਬਾਈ ਨੂੰ ਪਤਾ ਨਹੀਂ ਲੱਗਦਾ ਬਾਈ ਕੀ ਬੋਲ ਰਹੇ ਸਮਝ ਨਹੀਂ ਆ ਰਹੀ ਉਹਨਾਂ ਨੂੰ ਬਖਲਾਹੜ ਦੇ ਵਿੱਚ ਆ ਉਹਨਾਂ ਨੂੰ ਆਪਦੀ ਹਾਰ ਨਜ਼ਰ ਆ ਰਹੀ ਹੈ ਉਹ ਸਹੀ ਗਲਤ ਹਰ ਤਰ੍ਹਾਂ ਦੇ ਬਿਆਨ ਦੇ ਰਹੇ ਕੋਈ ਗੱਲ ਨਹੀਂ ਜਦੋਂ ਬੰਦੇ ਤੇ ਇਸ ਤਰ੍ਹਾਂ ਦਾ ਸਮਾਂ ਆਉਂਦਾ ਨਾ ਉਹ ਕੁਛ ਨਾ ਕੁਛ ਗਲਤ ਕਹੀ ਜਾਂਦਾ ਬਾਲੀ ਸੀਰੀਅਸਲੀ ਨਾ ਲਿਆ। এজেন্ডੇ ਕੀ ਨੇ? ਅਗਰ ਮੰਨ ਲਓ ਕੋਰਡਿੰਗ ਕੀ ਆ ਜਾਂਦੇ ਨੇ ਇਹਨਾਂ ਚੋ। এজেন্ডੇ ਕੀ ਰਹਿਣਗੇ ਲੋਕ। ਦੇਖੋ ਬਹੁਤ ਇਹ ਅੱਜ ਤਾਂ ਚਲੋ ਰਾਜਾ ਜੀ ਆ ਰਹੀ ਹੈ ਸੱਚੇ ਪਾਤਸ਼ਾਹ ਕਰੇ ਅਸੀਂ ਜਿੱਤ ਕੇ ਆਈਏ। ਇਹ ਕੰਮ ਬਿੱਟੂ ਬਾਈ ਨੂੰ 10 ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਇੰਨਾ ਓਵਰ ਪੋਪੂਲੇਟਿਡ ਸਿਟੀ ਹੈ। ਇੰਨਾ ਜ਼ਿਆਦਾ ਟ੍ਰੈਫਿਕ ਹੈ। ਸਭ ਤੋਂ ਪਹਿਲਾਂ ਲੁਧਿਆਣੇ ਨੂੰ ਅਜ ਮੈਟਰੋ ਦੀ ਲੋੜ ਹੈ। ਇੰਨਾ ਇੱਥੇ ਪ੍ਰਵਾਸੀ ਇੰਨਾ ਮਜ਼ਦੂਰ ਸਾਡੀਆਂ ਇੰਡਸਟਰੀਜ਼ ਨੂੰ ਚਲਾਉਣ ਵਾਲਾ ਸਾਡੀ ਇੰਡਸਟਰੀ ਦੀ ਰੀੜ ਦੀ ਹੱਡੀ ਸਾਡੀ ਲੇਬਰ ਹੈ ਜਿਹੜੀ ਇੱਥੇ ਰਹਿੰਦੀ ਹੈ ਉਹਨਾਂ ਦੀ ਸਿਹਤ ਸੁਵਿਧਾ ਵਾਸਤੇ ਉਹਨਾਂ ਦੀ ਜ਼ਿੰਦਗੀ ਨੂੰ ਸੁਧਾਰਨ ਵਾਸਤੇ ਉਹਨਾਂ ਦੇ ਬੱਚਿਆਂ ਦੇ ਭਵਿੱਖ ਵਾਸਤੇ ਕੰਮ ਕਰਨ ਦੀ ਲੋੜ ਹੈ ਉਹਦੇ ਤੇ ਧਿਆਨ ਦੇਣ ਦੀ ਲੋੜ ਹੈ ਇੰਨੇ ਆਵਾਰਾ ਪਸ਼ੂਆਂ ਦਾ ਇਹਨਾਂ ਵੱਡਾ ਮਸਲਾ ਹੈ ਇਸ ਸਿਟੀ ਦੇ ਵਿੱਚ ਗਊ ਸਸਤਾ ਸਰਕਾਰ ਸਭ ਤੋਂ ਇਕੱਠਾ ਕਰ ਰਹੀ ਹੈ ਪਰ ਜਾ ਕਿੱਥੇ ਰਿਹਾ ਉਹ ਗਊਸਸ ਸਾਡੀਆਂ ਗਾਵਾਂ ਤਾਂ ਸੜਕਾਂ ਤੇ ਉਵੇਂ ਹੀ ਤੁਰੀਆਂ ਫਿਰਦੀਆਂ ਐ ਗਊਸ਼ਾਲਾ ਦਾ ਸਾਰਾ ਇਕੱਠਾ ਕੀਤਾ ਪੈਸਾ ਮੈਂ ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਜਾਂਦਾ ਕਿੱਥੇ ਹੈ ਸੜੀਆਂ گاਵਾ ਉਮੀਦ ਉਰੀਆਂ ਫਿਰਦੀਆਂ ਆਵਾਰਾ ਪਸ਼ੂਆਂ ਦਾ ਬਹੁਤ ਵੱਡਾ ਮਸਲਾ ਹੈ ਦੇਖੋ ਜਦੋਂ ਬਹੁਤ ਸਾਰੇ ਲੁਧਿਆਣੇ ਦੇ ਮਸਲੇ ਹੈ ਪਰ ਜਦੋਂ ਬੈਠਾਂਗੇ ਇਹਨਾਂ ਤੇ ਡਿਸਕਸ਼ਨ ਹੋਊਗੀ ਜਿਸ ਤਰ੍ਹਾਂ ਵੜਿੰਗ ਸਾਹਿਬ ਨੇ ਟਰਾਂਸਪੋਰਟ ਮਹਿਕਮੇ 'ਚ ਕੰਮ ਕੀਤਾ ਹੈ ਮੈਂ ਸਾਰੀ ਲੁਧਿਆਣਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਣੀ ਹੈ ਕਿ ਜਿਸ ਤਰ੍ਹਾਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਕੰਮ ਕਰਕੇ ਟਰਾਂਸਪੋਰਟ ਮਾਫੀਆ ਖਤਮ ਕੀਤਾ ਜਿਸ ਤਰ੍ਹਾਂ ਗਿੱਦੜਵਾਹਾ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤਾ ਲੁਧਿਆਣੇ ਦੇ ਵਿੱਚ ਇੱਕੀ ਕਰਕੇ ਵਿਖਾਵਾਂਗੇ ਜੀ ਉੱਥੇ ਉਹ ਨਹੀਂ ਕੀਤਾ ਸੀ ਬਸ ਇੰਨੀ ਗੱਲ ਹੈ ਕਿ ਇਹਦੇ ਨੇ ਕਿਤੇ ਆਖਰੀ ਕੋਸ਼ਿਸ਼ਾਂ ਨਹੀਂ ਕਿ ਕੁਝ ਕਾਂਗਰਸੀ ਨਰਾਜ਼ ਨੇ ਅਸੀਂ ਨਹੀਂ ਕਹਿ ਰਹੇ ਵਿਰੋਧੀ ਕਰ ਰਹੇ ਨੇ ਕਿ ਉਹ ਨਾਲ ਨਹੀਂ ਖੁੰਦੇ ਨੇ ਤੁਹਾਨੂੰ ਤਾਂ ਕਾਹ ਦਾ ਮਹਿਸੂਸ ਹੈ ਮੈਨੂੰ ਕਿਸੇ ਇੱਕ ਕਾਂਗਰਸੀ ਦਾ ਨਾਮ ਦੱਸੋ ਤੁਸੀਂ ਵੇਖੋ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ ਰਾਜਾ ਵੜਿੰਗ ਜੀ ਨੇ 10 ਸਾਲ ਮਗਰਲੇ 12 ਸਾਲ ਇੰਨਾ ਕੰਮ ਕੀਤਾ ਬਿੱਟੂ ਬਾਈ ਨੂੰ ਆਖੋ ਕਿ ਮੈਨੂੰ ਇੱਕ ਚੀਜ਼ ਦੱਸਿਓ ਜੋ ਤੁਸੀਂ ਲੁਧਿਆਣੇ ਵਾਸਤੇ ਕੀਤੀ ਹੈ ਮੈਂ ਮੰਗਦੀ ਨਹੀਂ ਕੁਝ ਮੈਂ ਕਹਿੰਦੀ ਨਹੀਂ ਤੁਸੀਂ 10 ਸਾਲ ਪਾਰਲੀਮੈਂਟ ਚ ਗਏ ਹੋ ਕੀ ਤੁਸੀਂ 5 ਵਾਰ ਉੱਠ ਕੇ ਲੁਧਿਆਣੇ ਦਾ ਮੁੱਦਾ 10 ਸਾਲਾਂ ਚ ਚੱਕਿਆ ਫੇਰ ਗੱਲ ਕਰੋ ਮੇਰੇ ਨਾਲ ਮੈਮ ਬਿੱਟੂ ਜੀ ਨੇ ਇਹ ਕਹਿਣਾ ਹੈ ਕਿ ਮੈਨੂੰ ਕਾਂਗਰਸ ਪਾਰਟੀ ਚ ਕੰਮ ਕਰਨ ਦਾ ਨਹੀਂ ਜਾਂਦਾ ਸੀ ਇਸ ਵਾਰ ਤੁਸੀਂ ਕੀ ਕਹਿ ਰਹੇ ਹੋ ਕਿਹੜੇ ਕੰਮ ਬੇੜਾ ਉਹਨਾਂ ਨੇ ਕਰਨੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਾਂ ਕਿ ਹੱਡੀਆਂ ਕੀ ਸ਼ਾਇਦ ਬਿੱਟੂ ਬਾਈ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕੀ ਬੋਲ ਰਹੇ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਇੱਕ ਹਲਕੇ ਦੇ ਜਾਨੇ ਹੋ ਇੰਨੀ ਜ਼ਿੰਮੇਵਾਰੀ ਚੱਕ ਕੇ ਜਾਨੇ ਹੋ 10 ਸਾਲ ਇੱਥੇ ਰਹਿਨੇ ਹੋ ਰਾਜ ਭਾਗ ਮੰਦਿਓ ਮਗਰੋ ਕਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਪਤਾ ਨਹੀਂ ਕਿਸ ਤਰ੍ਹਾਂ ਦੀ ਗੱਲ ਹੈ ਉਹਨਾਂ ਦੇ ਕਿਹੜਾ ਹੱਥ ਬੰਨੇ ਸੀ ਉਹਨਾਂ ਦੇ ਕਿਹੜਾ ਮੂੰਹ ਤੇ ਟੇਪ ਲੱਗੀ ਸੀ ਕਿ ਬੋਲ ਨਹੀਂ ਸੀ ਸਕਦੇ ਪਾਰਲੀਮੈਂਟ ਚ ਜਾਂਦੇ ਸੀ ਪਾਰਲੀਮੈਂਟ ਦੇ ਵਿੱਚ ਜਾ ਕੇ ਜੋ ਮੈਂਬਰ ਪਾਰਲੀਮੈਂਟ ਨੂੰ ਸੁਵਿਧਾਵਾ ਮਿਲਦੀਆਂ ਕੋਠੀ ਗੱਡੀਆਂ ਸਿਕਿਉਰਿਟੀ ਹੋਰ ਜਿੰਨੀਆਂ ਪਾਕਸ ਮਿਲਦੀਆਂ ਉਹ ਤਾਂ ਸਾਰੀਆਂ ਬਿੱਟੂ ਬਾਈ ਨੂੰ ਪਤਾ ਸੀ ਤੇ ਕੰਮ ਕਰਨ ਦਾ ਨਹੀਂ ਸੀ ਪਤਾ ਉਹ ਕਿਹਨੇ ਦੱਸਣਾ ਸੀ ਹਵਾਰਾ ਬੱਸੋਂ ਤੁਸੀਂ ਗੱਲ ਕੀਤੀ ਤਾਂ ਹਵਾਰਾ ਜਾਨਵਰ ਜਿਹੜੇ ਅੰਦਰ ਉੱਤੇ ਗੈਰ ਨੇ ਉਹਨਾਂ ਨੇ ਇੱਕ ਲੈਡੀ 'ਚ ਅੰਗਲਾ ਕਰਤਾ ਨੇ ਜਾਣ ਗਏ ਗੁਰਦਾਰਸਪੁਰ ਦੇ ਵਿੱਚ ਜੀ ਕਿਵੇਂ ਦੇਖਦੇ ਹਨ ਵੇਖੋ ਗੱਲ ਇਹ ਹੈ ਕਿ ਡੌਗ ਸ਼ੈਲਟਰਸ ਬਣਨੇ ਚਾਹੀਦੇ ਗਊਸ਼ਾਲਾ ਦੇ ਵਿੱਚ ਸਾਰੀਆਂ ਗਊਆਂ ਅਸੀਂ ਐਡਜਸਟ ਕਰ ਸਕਦੇ ਹਾਂ ਜੇ ਸਾਡੇ ਮੁਖੀ ਚੋਣ ਤਾਂ ਅੱਜ ਸਰਕਾਰ ਦੇਸ਼ ਸੂਬੇ ਦੇ ਵਿੱਚ ਝਾੜੂ ਵਾਲਿਆਂ ਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਦਾ ਫਰਜ਼ ਬੰਦਾ ਹੈ ਉਹਨਾਂ ਨੂੰ ਸਵਾਲ ਪੁੱਛੋ ਤੁਸੀਂ ਦਾ ਥੈਂਕ ਯੂ ਵੈਰੀ ਮਚ ওকে ਟੇਕ ਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ